Amritsar ਤੋਂ ਵੱਡੀ ਖਬਰ ਸਾਹਮਣੇ ਆਈ ਹੈ। Amritsar 'ਚ ਥਾਣੇ ਦੇ ਬਾਹਰ ਫਾਇਰਿੰਗ ਹੋਈ ਹੈ। CRPF ਦੇ ਰਿਟਾਇਰਡ DSP ਨੇ ਆਪਣੀ ਪਤਨੀ ਅਤੇ ਪੁੱਤ ਨੂੰ ਗੋਲੀ ਮਾਰੀ ਹੈ। ਇਸ ਸਮੇਤ ਇੱਕ ਹੋਰ ਵੀ ਔਰਤ ਨੂੰ ਜਿਹੜੀ ਕਿ ਗੋਲੀ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਪਤਨੀ ਤੇ ਪੁੱਤ ਸਮੇਤ ਕੁੱਲ 3 ਲੋਕਾਂ ਨੂੰ ਗੋਲੀ ਜਿਹੜੀ ਕਿ CRPF ਦੇ ਰਿਟਾਇਰਡ DSP ਵੱਲੋਂ ਮਾਰੀ ਗਈ ਹੈ। ਗੰਭੀਰ ਹਾਲਤ 'ਚ ਜ਼ਖਮੀਆਂ ਨੂੰ ਜਿਹੜਾ ਕੀ ਹੈ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਮੌਜੂਦ ਹੈ ਅਤੇ ਜਿਹੜੀ ਕਿ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੁਲਜ਼ਮ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਕਿਹਾ ਜਾ ਰਿਹਾ ਹੈ ਕਿ ਘਰੇਲੂ ਕਲੇਸ਼ ਕਾਰਨ ਇਹ ਜਿਹੜੀ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਾਰੇ ਬੰਦੇ ਜਿਹੜੇ ਕੀ ਹੈ ਥਾਣੇ ਪਹੁੰਚੇ ਸਨ ਤੇ ਥਾਣੇ ਦੇ ਬਾਹਰ ਹੀ ਇਹ ਜਿਹੜੀ ਕਿ ਵਾਰਦਾਤ ਨੂੰ ਅੰਜਾਮ CRPF ਦੇ ਰਿਟਾਇਰਡ DSP ਵੱਲੋਂ ਦਿੱਤਾ ਗਿਆ ਤੇ ਆਪਣੇ ਪੁੱਤ ਅਤੇ ਪਤਨੀ ਸਮੇਤ ਇੱਕ ਹੋਰ ਔਰਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਏ। ਫਿਲਹਾਲ ਤਿੰਨਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਮੁਲਜ਼ਮ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਹੈ।
ਬੇਸਿਕਲੀ ਇੱਕ family dispute ਆਪਸ ਵਿੱਚ ਹੈਗਾ। ਇੱਕ ਬਚਿੱਤਰ ਸਿੰਘ ਨਾਂ ਨੇ, ਰਿਟਾਇਰ DSP ਨੇ, ਜਿੰਨਾ ਕੁ ਪ੍ਰੀਲਿਮਿਨਰੀ ਪਤਾ ਲੱਗਾ CRPF ਚ ਉਹਨਾਂ ਦੀ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕੁ ਸ਼ੁਰੂਆਤੀ ਵੀ ਉਹਨਾਂ ਦੀ ਦੋ ਮੈਰਿਜ ਕੋਈ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਆਪਸ ਵਿੱਚ ਪਹਿਲੀ ਮੀਆਂ ਬੀਵੀ ਨਾਲ ਚੱਲਦਾ ਸੀ।
CRPF.
ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਹੀ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਤੇ ਜਦੋਂ ਵਾਪਸ ਜਾਣ ਲੱਗੇ ਆ, ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀ ਉੱਥੇ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੀ ਨੂੰਹ ਆ ਜੀ।
ਕਿੰਨੇ ਰਾਉਂਡ ਗੋਲੀ ਚੱਲੀ ਹੈ?
ਇਹ ਹਾਲੀ ਕਲੀਅਰ ਕਰ ਰਹੇ ਆ ਜੀ, ਹਾਲੀ ਸਰਚ ਕਰ ਰਹੇ ਆ ਮੌਕੇ ਦੀ।
ਹਸਪੀਟਲ ਦਾਖਲ ਹੈ ਸਾਰੇ?
ਉਹ ਜਿਹੜੇ ਇਹ ਇੰਜਰਡ ਨੇ, ਉਹ ਸਾਰਿਆਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਵਾ।
ਸਰ, ਇੱਥੇ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਕਹਿ ਰਹੇ?
ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ।
ਜਿੰਨੇ ਗੋਲੀਆਂ ਚਲਾਈਆਂ CRPF ਦਾ ਹੈ ਕਿ ਪੰਜਾਬ ਪੁਲਿਸ ਦਾ?
ਨਹੀਂ, CRPF ਵਿੱਚ ਨੇ, ਉਹ ਰਾਉਂਡ ਅਪ ਕਰ ਲਿਆ ਗਿਆ ਵਾ। ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਥਾਣੇ ਦਾ ਵਾ, ਬੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਵਾ।
ਸਰ, ਉਹ ਤੁਹਾਡੇ ਇੱਥੇ ਰਿਪੋਰਟ ਲਿਖਾਉਣਾ ਹੈ ਜਾਂ ਹਸਪਤਾਲ ਵਿੱਚ ਇਲਾਜ ਵਿੱਚ ਕਰਾਉਣਾ ਹੈ ਸੀ?
ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਈ ਆ ਤੇ ਵਾਪਸ ਚਲੇ ਗਏ।
ਤੁਹਾਡੀ ਰਿਪੋਰਟ
ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ, ਇੱਥੋਂ ਹੀ ਮੁੜ ਗਏ ਨੇ ਉਹ ਤੇ ਇੱਥੇ ਹੀ ਆ ਕੇ ਝਗੜਾ ਹੋਇਆ ਵਾ।
ਪਿਸਟਲ ਲਾਇਸੈਂਸੀ ਸੀ ਉਹਨਾਂ ਜਿਹਨਾਂ ਵੱਲੋਂ ਗੋਲੀ ਚਲਾਈ ਗਈ?
ਸਰ, ਮੌਤ ਵੀ ਕਹਿੰਦੇ ਹੋਈ ਹੈ।
ਪਰ ਉਹ ਸਾਰੀਆਂ ਚੀਜ਼ਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਭ ਕਲੀਅਰ ਹੋ ਜਾਏਗਾ।
ਤੁਸੀਂ ਕਹਿ ਰਹੇ ਨਾ ਬੰਦਾ ਫੜਿਆ ਗਿਆ ਵਾ?
ਕਿਸੇ ਦੀ ਮੌਤ ਵੀ ਹੋਈ ਹੈ?
ਕੀ ਉਹ
ਬੰਦਾ ਰਾਉਂਡ ਅਪ ਹੋ ਗਿਆ ਵਾ ਜੀ। ਹਾਲੀ ਮੈਂ ਦੱਸ ਰਿਹਾ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਜਿਹੜੀ ਡਿਟੇਲ ਆ, ਇਹ ਏਰੀਆ ਪੈਂਦਾ ਵਾ ਥਾਣਾ ਮਜੀਠਾ ਰੋਡ ਦਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਮੈਂ ਕਿਹਾ ਜੀ ਹਾਲੀ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ, ਤੁਹਾਨੂੰ ਸਾਰਾ ਕੁਝ।
ਸਰ, ਕਿਸੇ ਦੀ ਮੌਤ ਵੀ ਹੋਈ ਹੈ?
ਬ੍ਰਦਰ, ਐਡਮਿਟ ਕਰਵਾਇਆ ਗਿਆ ਵਾ, ਹਾਲੀ ਕੋਈ
ਕਿੰਨੇ ਜਣੇ?
ਗੋਲੀ ਕਿੱਥੇ ਲੱਗੀ ਸੀ? ਕਿੱਥੇ ਲੱਗੀ ਸਰ
ਐਸੀ ਨਹੀਂ।
ਕਿੰਨੇ ਜਣੇ?
ਗੋਲੀ? ਕਿਹੜੀ ਜਗ੍ਹਾ ਤੇ?
ਬ੍ਰਦਰ, ਐਡਮਿਟ ਕਰਵਾ ਦਿੱਤਾ ਗਿਆ ਵਾ।
ਕਿੰਨੇ ਜਣੇ ਐਡਮਿਟ ਕਰਾਏ ਆ?
ਤਿੰਨ ਜਣੇ ਐਡਮਿਟ।
ਤਿੰਨਾਂ ਤੇ ਗੋਲੀਆਂ ਲੱਗੀਆਂ ਜੀ?
ਬ੍ਰਦਰ, ਮੈਂ ਹਾਲੀ ਮੌਕੇ ਤੇ ਜਾਣਗੇ SHO Majitha road ਵੀ ਮੈਂ ਵੀ ਜਾਣਦਾ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਇਹਦੇ 'ਚ।
ਠੀਕ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬ੍ਰਦਰ, ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ SHO Majitha road ਨੇ ਆ ਚੁੱਕੇ ਨੇ, ਉਹਨਾਂ ਵੱਲੋਂ ਜਿਹੜੀ ਆ ਫਰਦਰ ਹੁਣ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਊ, ਕਿਉਂਕਿ ਏਰੀਆ ਉਹਨਾਂ ਦਾ ਜੁਰੀਡਿਕਸ਼ਨ ਬਣਦੀ ਸੀ।
ਇਹ ਕਿੱਥੇ, ਕਿਹੜੇ ਇਲਾਕੇ 'ਚ ਰਹਿੰਦੇ ਸੀ ਇਹ ਪਰਿਵਾਰ?
ਇਹ ਫਿਲਹਾਲ ਪਿਛਲਾ ਪਿੰਡ ਦੇ ਇਹਨਾਂ ਦਾ ਬਲੱਗਣ ਹੈ ਜੀ।
Amritsar ਤੋਂ ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.